ਗਲੀ 'ਚ ਜਹਾਜ਼ ਵਾਲੀ ਕੋਠੀ ਕੋਲ,
ਤੇ ਇਹ ਬਾਈ ਈ ਰਿਕਸ਼ੇ ਵਾਲੇ ਦਾ ਕਹਿਣਾ ਹੈ ਤੇ ਤੁਸੀਂ ਆਪ ਹੀ ਸੁਣ ਲਓ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਜਹਾਜ਼ ਵਾਲੀ ਕੋਠੀ ਕੋਲ ਪਾਣੀ ਬਹੁਤ ਖੜਿਆ ਜੀ, ਗੋਡੇ ਗੋਡੇ ਪਾਣੀ, ਦੋ ਦੋ ਤਿੰਨ ਤਿੰਨ ਫੁੱਟ।
ਕਿੰਨਾ ਕਿੰਨਾ ਪਾਣੀ ਹੈ? ਆ ਲਓ ਜੀ, ਦੇਖ ਲਓ, ਸੱਚਾਈ ਤੁਹਾਡੇ ਸਾਹਮਣੇ ਹੈ। ਕਹਿੰਦੇ ਜਹਾਜ਼ ਵਾਲੀ ਕੋਠੀ ਵਾਲੇ ਪਾਸੇ ਗੋਡੇ ਗੋਡੇ ਪਾਣੀ ਮਹੱਲਿਆਂ 'ਚ ਖੜਾ ਹੈ ਤੇ ਸੜਕਾਂ ਦਾ ਕੀ ਹਾਲ ਹੋਏਗਾ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈ, ਉਹ ਤੁਸੀਂ ਭਲੀ ਭਾਂਤ ਸਭ।
ਹਾਂਜੀ ਹਾਂਜੀ, ਬੰਦਿਆਂ 'ਚ ਖੜਿਆ ਜੀ। ਬੜੀ ਮੁਸ਼ਕਲ ਨਾਲ ਲੰਘ ਕੇ ਆਇਆ ਜੀ, ਬੜੀ ਮੁਸ਼ਕਲ ਨਾਲ ਲੰਘ ਕੇ ਆਇਆ ਮੈਂ। ਆ ਬੱਚੇ ਛੋਟੇ ਛੋਟੇ ਲੈ ਕੇ ਚੱਲਿਆ ਉੱਥੋਂ ਜੀ।
ਛੋਟੇ ਛੋਟੇ ਬੱਚਿਆਂ ਨੂੰ
ਹਾਂਜੀ ਹਾਂਜੀ, ਗਿਰ ਸਕਦੇ ਨੇ।
ਬਾਈ ਜੀ ਧਿਆਨ ਨਾਲ ਜਾਇਓ।
ਹਾਂਜੀ ਹਾਂਜੀ, ਧਿਆਨ ਨਾਲ ਜੀ, ਧਿਆਨ ਨਾਲ।
ਤੇ ਬਾਈ ਦਾ ਕਹਿਣਾ ਮੈਂ ਮੱਚਦਾ ਬਚਾਉਂਦਾ ਸਾਰੇ ਪਾਸੋਂ ਆ ਰਿਹਾ ਜਿੱਥੋਂ ਪਾਣੀ ਨਹੀਂ ਹੈ
ਗਲੀਆਂ 'ਚੋਂ ਲੰਘ ਕੇ ਆਇਆ ਜੀ, ਗਲੀਆਂ 'ਚੋਂ।
ਜੀ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਅਸੀਂ ਅੱਠ ਸਾਲ ਤੋਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਦੁਖੀ ਹਾਂ, ਕਿਉਂਕਿ ਅੱਠ ਸਾਲ ਹੋ ਗਏ ਰੋਡ ਨਹੀਂ ਬਣਿਆ ਹੈਗਾ। ਤਕਰੀਬਨ ਲਗ ਲਗਭਗ ਦੋ ਤਿੰਨ ਐਕਸੀਡੈਂਟ ਰੋਜ਼ ਹੁੰਦੇ ਨੇ ਉਰੇ ਜੀ, ਕੋਈ ਨਾ ਕੋਈ ਗਿਰਦਾ ਆਇਆ। ਹੁਣ ਦੇਖੋ ਮੀਂਹ ਪੈ ਗਿਆ, ਤੁਹਾਡੇ ਸਾਹਮਣੇ ਬੱਚੇ ਬਹੁਤ ਔਖੇ ਹੋਏ ਆ, ਹਨਾ। ਸਰਕਾਰ ਨੂੰ ਇਹੀ ਬੇਨਤੀ ਹੈ ਵੀ ਬਸ ਵੀ ਕਿਰਪਾ ਕਰਕੇ ਇਹ ਰੋਡ ਬਣਾ ਦਿੱਤਾ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖ ਸਕਦੇ ਹੋ, ਇਹ ਵੀਰ ਦਾ ਕਹਿਣਾ ਹੈ, ਗੁਰੂ ਦਾ ਸਿੱਖ ਹੈ, ਉਹਨੇ ਕਿਹਾ ਕਿ ਵੀ ਦਸ ਬਾਰਾਂ ਸਾਲ ਤੋਂ ਇਹ ਰੋਡ ਨਰਕ ਦਾ ਰੂਪ ਬਣਿਆ ਹੋਇਆ ਹੈ, ਰੋਜ਼ ਇੱਕ ਦੋ ਇੱਕ ਦੋ ਐਕਸੀਡੈਂਟ ਹੁੰਦੇ ਨੇ। ਤੇ ਦੇਖ ਸਕਦੇ ਹੋ ਈ ਰਿਕਸ਼ੇ ਵਾਲਾ ਬਾਈ ਹੁਣ ਫਿਰ ਵਾਪਸ ਆਇਆ ਕਿ ਵੀ ਅੱਗੇ ਵੀ ਕਹਿੰਦਾ ਪਾਣੀ ਖੜਾ ਹੈ। ਇਹ ਈ ਰਿਕਸ਼ੇ ਵਾਲੇ ਬਾਈ ਦਾ ਕਹਿਣਾ ਹੈ ਕਿ ਵੀ ਅਗਲੀ ਗਲੀ ਦੇ ਵਿੱਚ ਵੀ ਪਾਣੀ ਖੜਾ ਹੈ, ਪ੍ਰਮਾਤਮਾ ਨਾ ਕਰੇ ਕੋਈ ਬੱਚਿਆਂ ਨੂੰ ਨੁਕਸਾਨ ਹੋ ਜੇ। ਉਹ ਖੁਦ ਗਲੀ ਗਲੀ ਬਚਦਾ ਬਚਦਾ ਆਂਦਾ, ਉਹਨਾਂ ਦੇ ਬੱਚਿਆਂ ਨੂੰ ਆਪਣੇ ਘਰਿਆਂ ਤੱਕ ਪਹੁੰਚਾ ਰਿਹਾ। ਤੇ ਫਿਰ ਦੁਬਾਰਾ ਗੱਲ ਕਰਦੇ, ਗੁਰੂ ਦੇ ਸਿੱਖ ਨੇ ਕਿਹਾ ਕਿ ਵੀ ਇਸ ਗਲੀ ਦਾ ਜਿਹੜਾ ਰੋਡ ਦਾ ਹਾਲ ਹੈ ਦਸ ਬਾਰਾਂ ਸਾਲ ਤੋਂ ਹੀ ਨਰਕ ਦਾ ਰੂਪ ਬਣੀ ਪਈ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਵੀ ਇਸ ਮਹੱਲੇ ਵੱਲ ਧਿਆਨ ਦਿੱਤਾ ਜਾਵੇ, ਜਿਹੜੀ ਕਿ ਵੀ ਰੋਜ਼ ਇੱਥੇ ਇੱਕ ਦੋ ਇੱਕ ਦੋ ਐਕਸੀਡੈਂਟ ਹੁੰਦੇ ਨੇ। ਤੇ ਦੇਖਦੇ ਹਾਂ ਹੁਣ ਪ੍ਰਸ਼ਾਸਨ ਦੇ ਅਧਿਕਾਰੀ ਹੁਣ ਪਹਿਲਾਂ ਵਾਲੇ ਰਟੇ ਰਟਾਏ ਜਵਾਬ ਦਿੰਦੇ ਨੇ ਜਾਂ ਹੁਣ ਕੋਈ ਨਵਾਂ ਕੁਝ ਕਰਕੇ ਦਿਖਾਉਂਦੇ ਨੇ। ਨਵਾਂ ਕਹਿਣ ਦਾ ਮਤਲਬ ਹੈ ਇਸ ਰੋਡ ਵੱਲ ਕਿੰਨਾ ਕੁ ਧਿਆਨ ਦਿੰਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਉਹ ਹੂੰ ਹੁਣ ਜਾਣਾ ਕਿ ਦੇਖ ਸਕਦੇ ਹੋ ਇਹ ਮਲਕਾਣਾ ਪੱਤੀ ਮਹੱਲੇ ਦਾ ਹਾਲ ਹੈ। ਜਦੋਂ ਆਪਾਂ ਸਿੱਧਾ ਸਿੱਧਾ ਮਲਕਾਣਾ ਪੱਤੀ ਆਈਏ ਤਾਂ ਗਲੀ ਮਹੱਲਿਆਂ ਦੀਆਂ ਟੁੱਟੀਆਂ ਸੜਕਾਂ ਤੇ ਗੋਡੇ ਗੋਡੇ ਪਾਣੀ ਦੇਖ ਲਓ, ਲੋਕੀ ਡਿੱਗਦੇ ਡਗਾਂਦੇ ਆਪਣੀਆਂ ਮੰਜ਼ਿਲਾਂ ਤੇ ਕਿਵੇਂ ਪਹੁੰਚ ਰਹੇ ਨੇ। ਦੇਖ ਸਕਦੇ ਹੋ ਗਲੀ ਮਹੱਲਿਆਂ ਦੇ ਵਿੱਚ ਇੰਨਾ ਮਾੜਾ ਹਾਲ ਹੈ, ਲੋਕ ਪਰੇਸ਼ਾਨ ਨੇ। ਤੇ ਕਿ ਵੀ ਸਾਡੀਆਂ ਇੱਧਰ ਘਰ ਵਾਲੇ ਪਾਸੇ ਦੇਖੋ, ਇੱਧਰ ਦੇਖੋ, ਉੱਧਰ ਦੇਖੋ, ਦੇਖਦੇ ਹੋ ਗੱਡੀ ਦੇ ਟਾਇਰ ਵੀ ਅੱਧੇ ਅੱਧੇ ਡੁੱਬੇ ਹੋਏ ਨੇ। ਪਰਮਾਤਮਾ ਨਾ ਕਰੇ ਜੇ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਤਾਂ ਇਹਦਾ ਜ਼ਿੰਮੇਵਾਰ ਕੌਣ ਹੋਏਗਾ? ਇਹ ਹਾਲ ਨੇ ਕਿ ਵੀ ਲੋਕਾਂ ਨੂੰ ਕਿਵੇਂ ਮੁਸ਼ਕਲਾਂ ਦਾ ਸਾਹਮਣਾ ਕਰਕੇ ਆਪਣੀਆਂ ਮੰਜ਼ਿਲਾਂ ਤੇ ਪਹੁੰਚ ਰਹੇ ਨੇ। ਇੱਥੇ ਇੱਕ ਨਹੀਂ, ਸਾਰੀਆਂ ਗਲੀਆਂ 'ਚ ਇਹੀ ਹਾਲ ਹੈ। ਤੁਹਾਨੂੰ ਦੂਜੀ ਗਲੀ ਦਿਖਾ ਦਿੰਨੇ ਆ।
ਇਹ ਹਾਲ ਦੇਖ ਲਓ, ਇਹ ਗਲੀ ਮਹੱਲਿਆਂ ਦਾ, ਸੜਕਾਂ ਦਾ ਤਾਂ ਹਾਲ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈ। ਪ੍ਰਮਾਤਮਾ ਦੀ ਅਪਾਰ ਕਿਰਪਾ ਹੈ ਕਿ ਵੀ ਸਰਕਾਰ ਫੇਰ ਵੀ ਸਭ ਕੁਝ ਹੁੰਦੇ ਹੁੰਦੇ ਵੀ ਪਤਾ ਨਹੀਂ ਕਿਉਂ ਇਸ ਪਾਸੇ ਧਿਆਨ ਨਹੀਂ ਦੇ ਰਹੀ। ਤੇ ਜ਼ਰੂਰੀ ਨਹੀਂ ਹੈ ਕਿ ਵੀ ਆਪਾਂ ਨੇ ਹਰ ਚੀਜ਼ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਨੇ, ਸਾਨੂੰ ਨਹੀਂ ਪਤਾ, ਪਰ ਲੋਕਾਂ ਦੀਆਂ ਜੋ ਮੁਸ਼ਕਲਾਂ ਨੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈ। ਇਹ ਇੱਕ ਗਲੀ ਦਾ ਹਾਲ ਦੇਖ ਲਿਆ, ਆ ਦੂਜੇ ਪਾਸੇ ਦਾ ਹਾਲ ਹੈ, ਤੇ ਤੁਹਾਨੂੰ ਤੁਹਾਨੂੰ ਹੁਣ ਤੀਸਰੇ ਪਾਸੇ ਵੀ ਦਿਖਾ ਦਿੰਨੇ ਆ। ਇਹ ਚੌਂਕ ਦਾ ਹਾਲ ਹੈ ਇਹ। ਤੇ ਮਹੱਲਾ ਵਾਸੀਆਂ ਦਾ ਕਹਿਣਾ ਹੈ ਦਸ ਸਾਲ ਤੋਂ ਸੜਕ ਨਰਕ ਦਾ ਰੂਪ ਧਾਰ ਰਹੀ ਹੈ। ਤੇ ਕੁਝ ਲੋਕ ਇਹ ਕਹਿੰਦੇ ਨੇ ਕਿ ਵੀ ਪਹਿਲਾਂ ਕਿਹੜਾ ਬਣੀ ਸੀ। ਜੇ ਇੱਥੇ ਆਹ ਦੱਸਣਾ ਬਣਦਾ, ਜੇ ਪਹਿਲਾਂ ਵਾਲੇ ਚੱਜ ਦੇ ਹੁੰਦੇ ਤਾਂ ਇਹ ਸਰਕਾਰ ਨੂੰ ਮੌਕਾ ਕਿਉਂ ਦਿੰਦੇ? ਇੱਥੇ ਆਹ ਦੱਸਣਾ ਬਣਦਾ। ਤੇ ਲੋਕਾਂ ਨੇ ਕੋਈ ਸਰਕਾਰ ਦੇ ਜਿਹੜੇ ਉਹਨਾਂ ਦੇ ਜਿਹੜੇ ਆਗੂ ਨੇ, ਉਹਨਾਂ ਦਾ ਕਹਿਣਾ ਹੈ ਕਿ ਵੀ ਇਹ ਕਿਹੜਾ ਅੱਜ ਦੀ ਹੈ, ਇਹ ਦਸ ਸਾਲਾਂ ਤੋਂ ਟੁੱਟੀ ਹੋਈ ਹੈ। ਉਹਨਾਂ ਨੂੰ ਇਹ ਕਹਿਣਾ ਮਤਲਬ ਹੈ ਕਿ ਵੀ ਜੇ ਦਸ ਸਾਲ ਤੋਂ ਨਹੀਂ ਬਣੀ, ਜੇ ਉਹਨਾਂ ਨੇ ਨਹੀਂ ਬਣਾਈ ਤਾਂ ਤੁਹਾਨੂੰ ਲੋਕਾਂ ਨੇ ਤਾਂ ਮੌਕਾ ਦਿੱਤਾ ਸੀ, ਪਰ ਤੁਹਾਡੇ ਵੱਲੋਂ ਵੀ ਕੋਈ ਚਾਰ ਸਾਲਾਂ ਦੇ ਵਿੱਚ ਧਿਆਨ ਨਹੀਂ ਦਿੱਤਾ ਗਿਆ। ਤੇ ਮਹੱਲਾ ਵਾਸੀਆਂ ਨੇ ਵੀ ਦੱਸਿਆ ਕਿ ਵੀ ਦਸ ਬਾਰਾਂ ਸਾਲ ਤੋਂ ਇਹ ਰੋਡ ਦਾ ਇਹੀ ਹਾਲ ਹੈ। ਰੋਜ਼ ਬੱਚੇ ਛੋਟੇ ਡਿੱਗਦੇ ਆ ਤੇ ਕਈ ਮੋਟਰਸਾਈਕਲ ਸਵਾਰ ਡਿੱਗਦੇ ਆ। ਇਹ ਗਲੀ ਮਹੱਲੇ ਦਾ ਹਾਲ ਕਿਸੇ ਨੂੰ ਦਿਖਾਉਣ ਲਈ ਹੈ, ਪਤਾ ਹੀ ਨਹੀਂ ਲੱਗਦਾ ਸੜਕ ਦੇ ਖੱਡੇ ਨੇ ਜਾਂ ਪਾਣੀ ਦੇ, ਕਿੱਥੇ ਖੱਡੇ ਨੇ, ਕਿੱਥੇ ਪਾਣੀ ਹੈ, ਕੁਝ ਨਹੀਂ ਪਤਾ ਲੱਗਦਾ। ਆਹ ਦੇਖ ਲਓ, ਗੱਡੀ ਦੇ ਟਾਇਰ ਅੱਧੇ ਅੱਧੇ ਡੁੱਬੇ ਆਉਂਦੇ ਆ।
ਤਾਂ ਬੱਚੇ ਬੜੀ ਮੁਸ਼ਕਲ ਲੈ ਕੇ ਜਾ ਰਹੇ ਨੇ ਜੀ, ਪਾਣੀ ਖੜਿਆ ਕਿ।
ਦੇਖ ਸਕਦੇ ਹੋ ਮਹੱਲਿਆਂ ਦੇ ਵਿੱਚ ਇਹ ਹਾਲ ਹੈ, ਇਹ ਗਲੀ ਮਹੱਲਿਆਂ ਦੇ ਵਿੱਚ ਹਾਲ ਹੈ। ਮਸਾਂ ਮਸਾਂ ਅੱਧਾ ਘੰਟਾ ਘੰਟਾ ਬਾਰਿਸ਼ ਪਈ ਹੋਣੀ ਹੈ ਤੇ ਜੂ ਬੀਚ ਬਣੇ ਪਏ ਨੇ, ਪਤਾ ਨਹੀਂ ਲੱਗਦਾ ਕਿੱਥੇ ਖੱਡੇ ਆ, ਕਿੱਥੇ ਸੜਕ ਹੈ, ਕਿੱਥੇ ਕੀ ਹੈ, ਕੁਝ ਨਹੀਂ ਪਤਾ ਲੱਗਦਾ। ਇਹ ਮਲਕਾਣਾ ਪੱਤੀ ਰੋਡ ਦਾ ਹਾਲ ਹੈ, ਇਹ ਅੱਜ ਦਾ ਹਾਲ ਨਹੀਂ, ਦਸ ਬਾਰਾਂ ਸਾਲਾਂ ਤੋਂ ਲੋਕ ਇਹ ਸੰਤਾਪ ਭੋਗ ਰਹੇ ਨੇ। ਦੇਖ ਸਕਦੇ ਹੋ ਕੀ ਹਾਲ ਹੈ ਸੜਕ ਦਾ, ਦੱਸਣ ਦੀ ਲੋੜ ਨਹੀਂ ਹੈ। ਸਕੂਟਰੀਆਂ ਦੇ, ਐਕਟਿਵਾ ਦੇ ਟਾਇਰ ਵੀ ਪੂਰੇ ਪੂਰੇ ਡੁੱਬਦੇ ਪਏ ਨੇ। ਲੋੜ ਹੈ ਪ੍ਰਸ਼ਾਸਨ ਨੂੰ ਇਸ ਪਾਸੇ ਧਿਆਨ ਦੀ। ਇਹ ਹਾਲ ਹੈ ਮਲਕਾਣਾ ਪੱਤੀ ਰੋਡ ਦਾ। ਲੋੜ ਹੈ ਪ੍ਰਸ਼ਾਸਨ ਨੂੰ ਇਸ ਪਾਸੇ ਧਿਆਨ ਦੀ, ਸਰਕਾਰ ਨੂੰ ਇਸ ਪਾਸੇ ਧਿਆਨ ਦੇਣ ਦੀ। ਦੇਖੋ ਲੋਕ ਵੀ ਗਲੀਆਂ ਗਲੀਆਂ ਦੇ ਵਿੱਚੋਂ ਇਹੀ ਦੇਖਦੇ ਨੇ ਕਿ ਵੀ ਉੱਧਰ ਪਾਣੀ ਜ਼ਿਆਦਾ, ਉੱਧਰੋਂ ਚੱਲਦੇ ਆ, ਉੱਧਰ ਪਾਣੀ ਜ਼ਿਆਦਾ, ਉੱਧਰੋਂ ਚੱਲਦੇ ਆ, ਪਰ ਜਿਹੜੇ ਪਾਸੇ ਵੀ ਜਾਂਦੇ ਨੇ ਪਾਣੀ ਹਰ ਪਾਸੇ ਵਾਧੂ ਖੜ੍ਹਾ ਹੈ, ਬਹੁਤ ਪਾਣੀ ਖੜ੍ਹਾ ਹੈ, ਕਿਸੇ ਪਾਸੇ ਕੋਈ ਨਿਕਾਸੀ ਨਹੀਂ ਹੈ।
ਇਹ ਹਾਲ ਹੈ ਇੱਕ ਘੰਟੇ ਦੀ ਪਈ ਬਾਰਿਸ਼ ਦਾ। ਜੇ ਕਿਤੇ ਸਾਰਾ ਦਿਨ ਜਾਂ ਇੱਕ ਦੋ ਦਿਨ ਬਾਰਿਸ਼ ਪੈ ਜਾਵੇ ਤਾਂ ਸੋਚ ਸਕਦੇ ਹੋ ਸਮਾਣੇ ਹਾਲ ਦਾ ਕੀ ਹੋਵੇਗਾ। ਇਹ ਅੱਧੇ ਘੰਟੇ ਘੰਟੇ ਦੀ ਬਾਰਿਸ਼ ਦਾ ਹਾਲ ਹੈ ਮਲਕਾਣਾ ਪੱਤੀ ਰੋਡ ਦਾ। ਦੇਖ ਸਕਦੇ ਹੋ ਇਹ ਹਾਲ ਹੈ ਇੱਕ ਘੰਟਾ ਬਾਰਿਸ਼, ਇੱਕ ਘੰਟੇ ਦੀ ਬਾਰਿਸ਼ ਦਾ ਹਾਲ ਹੈ। ਇੱਕ ਘੰਟਾ ਬਾਰਿਸ਼ ਪਈ ਹੈ ਤਹਿਸੀਲ ਰੋਡ ਦੇ ਉੱਤੇ, ਕੀ ਹਾਲ ਹੈ ਦੇਖ ਸਕਦੇ ਹੋ। ਇੱਕ ਘੰਟੇ ਦੀ ਬਾਰਿਸ਼ ਦਾ ਹਾਲ ਹੈ, ਫੁੱਟ ਫੁੱਟ ਪਾਣੀ ਖੜਾ ਹੈ। ਦੇਖ ਸਕਦੇ ਹੋ ਕਿੰਨੇ ਲੋਕ ਡਿੱਗਦੇ ਡਗਾਂਦੇ ਆਪਣੀਆਂ ਮੰਜ਼ਿਲਾਂ ਤੇ ਪਹੁੰਚ ਰਹੇ ਨੇ। ਇਹ ਹਾਲ ਹੈ ਤਹਿਸੀਲ ਰੋਡ ਦਾ। ਪਾਣੀ ਕਰਕੇ ਲੱਗਿਆ ਸਾਰਿਆਂ ਪਾਸੇ ਜਾਮ ਹੀ ਜਾਮ। ਦੇਖ ਸਕਦੇ ਹੋ ਪਾਣੀ ਕਰਕੇ ਸਾਰਿਆਂ ਪਾਸੇ ਹਰ ਕੋਈ ਬਚਦੇ ਬਚਾਉਂਦੇ ਜਿੱਥੋਂ ਵੀ ਲੰਘਦਾ ਜਾਮ ਹੀ ਜਾਮ ਨੇ। ਸਾਰਿਆਂ ਪਾਸੇ ਜਾਮ ਹੀ ਜਾਮ ਨੇ। ਪਾਣੀ ਕਰਕੇ ਅਗਲਾ ਉਧਰੋਂ ਦੀ ਜਾਏ, ਇੱਧਰੋਂ ਚੱਲਦਾ, ਜਿੱਧਰੋਂ ਜਾਂਦਾ, ਸਾਰਿਆਂ ਪਾਸੇ ਪਾਣੀ ਕਰਕੇ ਲੱਗੇ ਨੇ ਵੱਡੇ ਵੱਡੇ ਜਾਮ।